ਚੱਲਦਾ ਟਿੱਬੇ ਵਾਲਾ ਬੰਟੀ ਹੈ, ਜਿਹੜੀ ਟੀਮ ਲਈ ਖੇਡਦਾ ਮੁੰਡਾ ਉਹਦਾ ਨਾਂ ਵੇ ਆਫ ਪਲੰਟੀ ਹੈ, ਨਾ ਟੌਪ ਤੇ ਚੱਲਦਾ ਟਿੱਬੇ ਵਾਲਾ ਬੰਟੀ ਹੈ। ਇਹ ਵੀ ਕੈਨੇਡਾ ਕੱਪ ਦਾ ਬੈਸਟ ਆ। ਆਓ ਬਰਸਾਲਪੁਰੀਆ ਕਮਾਲ ਕਰ ਗਿਆ ਇਸ ਵੇਲੇ ਬੰਟੀ ਤੇ ਅਰਸ਼। ਆ ਨੰਬਰ, ਤਾੜੀਆਂ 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 ਤਾੜੀਆਂ, ਸਿਰਾ ਓਏ ਗੱਭਰੂਆ
ਏ ਆ ਆ ਆ ਜੀ, ਉਹਨਾਂ ਦਾ ਧੰਨਵਾਦ ਹੈ ਮੇਜਰ ਬਰਾੜ ਜੀ ਉਹਨਾਂ ਦਾ, ਲਾਲੀ ਢੇਸੀ ਜੀ ਦਾ, ਓਂਕਾਰ ਸਿੰਘ ਜੀ ਮਾਨ ਉਹਨਾਂ ਦਾ, ਬੇਅੰਤ ਲਿੱਟ ਜੀ ਉਹਨਾਂ ਦਾ। ਲਓ ਇਧਰ ਮੈਦਾਨ ਦੇ ਵਿੱਚ ਬੱਲੇ ਬੱਲੇ ਹੋਈ ਪਈ। ਹਾਂ, ਪੈਂਦਾ ਲਪੇਟਾ, ਹੁਣ ਵੇਖਦਾ ਵੀ ਹੁਣ ਵੇਖਦਾ ਵੀ ਆਈ ਹੋਈ ਜਾਨ ਇੱਧਰ ਵੀ ਸ਼ਿਕੰਜੇ ਅੰਦਰ ਹੈ। ਆਹ ਕਮਾਲ ਦਾ ਜੱਫਾ ਇਹ ਅੰਮ੍ਰਿਤ ਫੜ ਲਈ। ਲਾਓ ਰੇਡ ਮੈਦਾਨ ਦੇ ਅੰਦਰ ਪਾਉਣ ਦੇ ਵਾਸਤੇ ਕੌਣ ਆ? ਨੌਜਵਾਨ ਛੋਟਾ ਨਾਥ ਵੱਧਾ ਹੋਇਆ ਕਬੱਡੀ ਖਿਡਾਰੀ, ਨਾਥ ਦੀ ਰੇਡ ਪਈ ਹੋਈ। ਔਰ ਦੁੱਗਾ ਵਾਲਾ ਆ, ਦੁੱਗਾ ਵਾਲਾ ਆ, ਦੁੱਗਾ ਵਾਲਾ ਆ, ਦੁੱਗਾ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ। ਕਬੱਡੀ ਕਬੱਡੀ ਕਬੱਡੀ, ਹੇ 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 ਹੇ, ਨੇਰੀ ਸੈ ਫੈਨ ਜੀ ਦੀ ਵੱਧ ਦੁਨੀਆ ਹੇ।
ਖੁੰਡ ਹੈ, ਪਰ ਸਾਹਮਣੇ ਇਸ ਵੇਲੇ ਨੌਜਵਾਨ ਬੰਨੀ ਖੇਡ ਮੈਦਾਨ ਦੇ ਵਿੱਚ ਪਾ ਰਿਹਾ ਰੇਡ ਕੈਨੇਡਾ ਈਸਟ। ਆਓ ਨੌਜਵਾਨ ਕਮਾਲ ਦਾ ਜਫਾ ਲੱਗਿਆ ਪਿਆ ਜ਼ੋਰ ਇਸ ਵੇਲੇ ਦੋਨੋਂ ਖਿਡਾਰੀਆਂ ਦੇ ਦਰਮਿਆਨ। ਯੰਗ ਦਾ ਮੇਲਾ, ਗੂੰਜ ਪੈ ਰਹੀ, ਧੁੰਮ ਪੈ ਰਹੀ, ਬੱਲੇ ਬੱਲੇ ਹੋ ਗਈ।
ਰਵੀ ਕੈਲਰਮ ਆ ਗਿਆ ਅਗਲੀ ਕਬੱਡੀ ਪਾਉਣ ਦੇ ਲਈ। ਬਹੁਤ ਸ਼ਾਨਦਾਰ ਜਾਨਦਾਰ ਮੈਚ। ਜਿਹੜੇ ਲਾਈਵ ਜੁੜੇ ਨੇ ਉਹਨਾਂ ਦਾ ਵੀ ਯੰਗ ਕਬੱਡੀ ਕਲੱਬ ਤੇ ਕਬੱਡੀ ਫੈਡਰੇਸ਼ਨ ਵੰਡਾਰੀ ਵੱਲੋਂ ਧੰਨਵਾਦ। ਲਓ ਕਬੱਡੀ ਪਾਉਣ ਦੇ ਲਈ ਰਵੀ ਕਲਰਾ ਮੈਦਾਨ ਦੇ ਅੰਦਰ ਹਰਿਆਣੇ ਵਾਲਾ। ਲਓ ਵਾਹਿਗੁਰੂ ਵਰਗੇ ਅੰਮ੍ਰਿਤ ਵਰਗੇ ਨੌਜਵਾਨ। ਲਾ ਅੰਮ੍ਰਿਤ ਕਰਦਾ ਕੋਸ਼ਿਸ਼ ਛੰਨਾ ਵਾਲਾ ਡੱਕ ਲੈਣ ਦੀ, ਕੁਝ ਕੱਢਣੀ ਬੜੀ ਔਖੀ, ਲਾਉਣੀ ਕਬੱਡੀ ਵਿੱਟਾ।
ਆ ਆ ਜਫੇ ਤੋਂ।
ਸੌ ਡਾਲਰ ਤੇਰੇ ਇੰਜੀਨੀਅਰ ਸੰਦੀਪ ਮਿਆਨ। ਇਕੱਤੀਵੇਂ ਕੈਨੇਡਾ ਕਬੱਡੀ ਕੱਪ ਦਾ ਫਸਟ ਸੈਮੀਫਾਈਨਲ ਫਸਟ ਹਾਫ ਦੀ ਖੇਡ ਖੇਡੀ ਜਾ ਰਹੀ ਹੈ। ਲਓ ਕਬੱਡੀ ਪਾਉਣ ਦੇ ਵਾਸਤੇ ਆ ਪੂਰੀ ਮੈਦਾਨ ਦੇ ਅੰਦਰ ਬੱਲੇ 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 ਬੱਲੇ, ਆ ਫਿਰ ਬੱਲੇ ਬੱਲੇ, ਪਿਆ ਲੱਕ ਨੂੰ ਲਪੇਟਾ। ਕਬੱਡੀ ਕਬੱਡੀ ਕਬੱਡੀ, ਹੇ ਐਨ ਹੁੱਲੇ ਹੁਲਾਰੇ, ਐਨ ਦਰਸ਼ਕਾਂ ਦੇ ਹੁੱਲੇ ਹੁਲਾਰੇ ਨੇ, ਹੰਦੇ ਦੂਰ ਸਮਾਂ ਬੀਤਦਾ ਹੋਇਆ। ਕਬੱਡੀ ਕਬੱਡੀ ਹੋਈ ਪਈ, ਇਹਨੂੰ ਕਹਿੰਦੇ ਆਈ ਜਾਨ ਸ਼ਿਕੰਜੇ ਅੰਦਰ। ਆਓ ਜਿਉਂ ਵੇਲਣੇ ਵਿੱਚ ਗੰਨਾ। ਹਾ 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 ਹਾ।